ਚਾਹ ਰੋਟੀ ਲੈ ਕੇ ਆਇਆ ਸੀ ਇਹਨਾਂ ਦੀ। ਪਾਣੀ ਲਾ ਕੇ ਵਿਹਲੇ। ਲੱਗ ਗਿਆ ਜੀ ਇਹਦਾ ਵੀ ਸੀਟ ਕਵਰ। ਲਾਸਟ ਅੱਜ ਦਾ ਕੰਮ ਇਹੀ ਰਹਿ ਗਿਆ ਆ। ਇੱਧਰੋਂ ਚੱਕਦਾ ਕੰਮ ਇਹਨਾਂ ਨੇ। ਵਿਹਲੇ ਆ ਲੋ, ਘੱਟ ਖਾ ਲਿਆ ਕਰੋ।
ਲਾ ਕੇ ਰੱਖ ਸਾਈਡ ਤੇ।
ਵਿਹਲੇ ਨਾਲ ਮੇਰੇ ਕੋਲ, ਮੈਂ ਵੀ ਵਿਹਲਾ। ਤੁਸੀਂ ਲੈ ਜਾਂਦੇ ਸਾਨੂੰ ਸ਼ਹਿਰ ਵੀ, ਸ਼ਹਿਰ ਚੱਲੀਏ। ਆਹ ਤੇ ਕੰਮ ਦਾ ਟਾਈਮ ਹੁੰਦਾ ਵੀ। ਟਰਾਲੀ ਦੇ ਕੁੰਡੇ ਕਿੱਥੇ ਆ? ਮੈਂ ਕਹਿੰਦਾ ਮੈਂ ਝੂਟਾ ਲੈ ਕੇ ਵੇਖਣਾ, ਸੀਟ ਤੇ ਬਹਿ ਕੇ ਵੇਖਣਾ ਲੈਦਾ। ਸੀਟ ਦੀ ਰਿਪੋਰਟ ਦੱਸ, ਓਕੇ ਆ ਨਾ? ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਆ ਗਏ ਸੀ ਆਪਾਂ ਤੇ ਮੋਟਰ ਚਾਲੂ ਕਰ ਆਂਦੀ ਆ। ਆਹ ਪਾਣੀ ਆਉਣ ਡਿਆ, ਅੰਡਰਗਰਾਊਂਡ ਭਰ ਜਾਵੇ। ਤੇ ਆ ਗਏ ਬੰਦੇ ਵੀ, ਦੋ ਲਿਆ ਸੀ ਨਾਲ, ਲੱਗੇ ਇੱਧਰ ਪਾਣੀ ਲਾਉਣ ਅੱਜ, ਜਿਹੜਾ ਕੱਲ੍ਹ ਰਹਿ ਗਿਆ ਸੀ ਥੋੜ੍ਹਾ। ਬਾਕੀ ਅੱਧੇ ਤੋਂ ਜ਼ਿਆਦਾ ਤਾਂ ਲੱਗਾ ਹੀ ਆ, ਥੋੜ੍ਹਾ ਜਿਹਾ ਰਹਿੰਦਾ ਉਹ ਪਰਲੇ ਬੰਨੇ, ਉਹ ਲਾ ਕੇ ਹੋ ਜਾਣਗੇ ਵਿਹਲੇ ਅੱਜ ਤਾਂ ਟਾਈਮ ਨਾਲ ਹੀ ਇਹ। ਬਾਕੀ ਉੱਧਰ ਵੀ ਲੱਗੇ ਹੋਏ ਤਿੰਨ ਜਣੇ, ਦੂਜੀਆਂ ਮੋਟਰਾਂ ਤੇ ਵੀ ਅਲੱਗ-ਅਲੱਗ। ਜੇ ਜੀ ਗਏ ਤਾਂ ਉੱਧਰ ਵੀ ਲਵਾਉਣੇ ਗੇੜਾ ਤੁਹਾਡਾ।
ਓਏ ਆ ਜਾ, ਉਹਨੇ ਜਾਣਾ ਵਾ।
ਲਓ ਵੀ ਆਪਾਂ ਆ ਗਏ ਸੋਨੂ ਭਾਜੀ ਹੋਣਾਂ ਕੋਲ, ਲੱਗੇ ਹੋਏ ਪਾਣੀ ਲਾਉਣ। ਤੇ ਚਾਹ ਰੋਟੀ ਲੈ ਕੇ ਆਇਆ ਸੀ ਇਹਨਾਂ ਦੀ। ਆ ਜਾ, ਆ ਜਾ ਛੇਤੀ, ਉੱਧਰ ਜਾਣਾ ਮੈਂ, ਫੜ ਲਾ ਆਪਦੀ ਚਾਹ ਰੋਟੀ। ਦੋ ਬੰਨੇ ਕੱਟ ਕੇ ਆ ਜਾ ਯਾਰ। ਠੀਕ ਆ, ਠੀਕ ਆ, ਰੁਕ ਗਿਆ, ਰੁਕ ਗਿਆ ਭਰਾ। ਲਓ ਵੀ ਇੱਧਰ ਸੋਨੂ ਭਾਜੀ ਹੁਣੀ ਲੱਗੇ ਹੋਏ ਸੀ, ਇਹਨਾਂ ਨੂੰ ਰੋਟੀ ਦਿੱਤੀ ਖਵਾ, ਚਾਹ ਦਿੱਤੀ ਪਿਆ। ਤੇ ਹੁਣ ਆਪਾਂ ਚੱਲੇ ਦੂਜੀ ਮੋਟਰ ਵੱਲ ਨੂੰ, ਉੱਧਰ ਵੀ ਆਪਣੇ ਦੋ ਬੰਦੇ ਲੱਗੇ ਹੋਏ, ਉਹਨਾਂ ਨੂੰ ਚੱਲ ਕੇ ਚਾਹ ਚੂਹ ਪਿਆਉਣੀ ਰੋਟੀ ਖਵਾ ਕੇ। ਲਓ ਵੀ ਵੀਰ, ਆ ਗਏ ਸੀ ਆਪਾਂ ਮੇਨ ਮੋਟਰ ਤੇ ਆਪਣੇ, ਤੇ ਬਾਕੀ ਲੇਬਰ ਵੀ ਆਪਣੀ ਇੱਥੇ ਆ ਗਈ ਸਾਰੀ। ਹੁਣ ਜਿਹੜੀਆਂ ਵੇਲਾਂ ਵੱਢਦੇ ਸੀਗੇ, ਅਗੇਤੀਆਂ ਵੇਲਾਂ ਜਿਹੜੀਆਂ, ਉਹ ਵੱਢੀਆਂ ਗਈਆਂ ਸਾਰੀਆਂ। ਆਪਣਾ ਆਹ ਪਲਾਟ ਤੇ ਆਹ ਪਲਾਟ ਰਹਿ ਗਿਆ, ਹੁਣ ਉਹਨਾਂ ਰੋਟੀ ਖਾ ਕੇ ਵੀ ਚੱਕ ਲੈਣਾ। ਤੇ ਆਏ ਹੋਏ ਆ ਇਹ ਸਾਰੇ ਆ, ਰੋਟੀ ਰੂਟੀ ਖਾਣ ਲੱਗੇ। ਬਾਕੀ ਕੰਮ ਹੋ ਗਿਆ ਇਹਨਾਂ ਦਾ। ਹੁਣ ਇਹ ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਝੁੱਗੀਆਂ ਵੀ ਬਣਾਉਣਗੇ ਆਪਦੀਆਂ। ਹੋ ਜਾਣਾ ਹੁਣ ਇਹਨਾਂ ਨੇ ਵਿਹਲੇ ਅੱਜ ਸ਼ਾਮ ਤੱਕ। ਆਹ ਦੋ ਕੁ ਪਲਾਟ ਆ ਜਿਹੜੇ ਦੋ ਕੁ, ਇਹ ਚੱਕ ਦੇਣੇ ਇਹਨਾਂ ਨੇ ਹੁਣ ਥੋੜ੍ਹੀ ਦੇਰ 'ਚ। ਲਓ ਵੀ ਮਿੱਤਰੋ, ਆ ਗਈ ਆਪਣੇ 90 ਦੇ ਵੀ ਸੀਟ ਕਵਰ ਚੱਕ ਲਿਆਂਦਾ। ਤੇ ਹੁਣ ਚੱਲੀਏ ਆਪਾਂ ਘਰੇ, ਘਰੇ ਖੜਾ ਉਹ ਆਉਂਦੇ ਆ ਚੱਲ ਕੇ ਥੋੜ੍ਹੀ ਦੇਰ 'ਚ। ਤੇ ਇਹ ਮੋਟਰ ਤੇ ਬਾਪੂ ਚੱਕ ਲਿਆ ਸੀ ਆਪੇ, ਤੇ ਹੁਣ ਲੈ ਕੇ ਚੱਲਾਂ ਉੱਥੋਂ ਘਰੇ। ਘਰੇ ਜਾ ਕੇ ਪਵਾ ਕੇ ਤੁਹਾਨੂੰ ਦਿਖਾਉਣੇ ਕੀ ਰਿਪੋਰਟ ਬਣਦੀ ਆ। ਲਓ ਜੀ, ਪਹੁੰਚੇ ਹੋਏ ਸ਼ੈੱਡ ਵਾਲੇ ਦੁਬਾਰਾ। ਇੱਥੇ ਥੋੜ੍ਹਾ ਜਿਹਾ ਰਹਿੰਦਾ ਸੀ ਇੱਕ, ਉਹ ਉੱਥੇ ਦਾ ਆਪਾਂ ਪਾਣੀ ਚੋਣ ਤੇ ਕਰਦੇ ਹੋਏ ਆਹ ਸ਼ੈੱਡ ਤੇ। ਇਹ ਲਾਉਣ ਲੱਗੇ ਹੋਏ ਆ ਤੇ ਇਹ ਵੀ ਆ ਗਏ ਆ ਪਾਣੀ ਲਾ ਕੇ ਵਿਹਲੇ। ਉਹਦੇ ਨਾਲ ਕਿੱਥੇ ਰਹਿਣਾ ਪਊਗਾ, ਪੌੜੀ ਫੜਨੀ ਆ। ਤੇ ਲੱਗੇ ਹੋਏ ਆ ਆਪਣੇ ਬੰਦੇ ਵਾਹ। ਦੋ ਮੋਟਰਾਂ ਤੋਂ ਆ ਗਏ ਪਾਣੀ ਲਾ ਕੇ, ਲਾਈਟ ਚੱਲ ਗਈ, ਇੱਕ ਤੋਂ ਆਉਣ ਵਾਲੇ ਆ, ਉਹ ਵੀ ਆਉਂਦੇ ਹੋਣੇ ਥੋੜ੍ਹੀ ਦੇਰ 'ਚ।
ਲਓ ਵੀ ਮਿੱਤਰੋ, ਭਾਈ ਇਹਦੇ ਵੀ ਸੀਟ ਕਵਰ ਅੱਗੇ ਮੈਂ ਇੱਦਾਂ ਹੀ ਰੱਖ ਕੇ ਚਲ ਗਿਆ ਸੀ, ਕੰਮ ਆ ਗਿਆ ਵਿੱਚੇ ਹੀ। ਹੋਰ ਆ ਪੁਰਾਣਾ ਲਾਹ ਕੇ ਸੁੱਟਿਆ, ਸਾਈਡ 'ਤੇ ਰੱਖਿਆ ਤੇ ਨਵੇਂ ਵਾਲਾ ਜਿਹੜਾ ਚਾੜ੍ਹੀਏ ਹੁਣ ਇੱਥੇ, ਫੇਰ ਤੁਹਾਨੂੰ ਦਿਖਾਉਣੇ ਕਿਵੇਂ ਬਣਦਾ ਕੰਮ। ਲੱਗ ਗਿਆ ਜੀ ਉਹਦਾ ਵੀ ਸੀਟ ਕਵਰ। ਹੋ ਗਿਆ ਜੀ ਮੈਚ ਪੂਰਾ। ਬਾਕੀ ਆਹ ਪੁਰਾਣੇ ਵਾਲਾ ਇਹ ਚੱਕ ਲੈਨੇ ਆ। ਉਧਰ ਉਹਦਾ ਸੜਦਾ ਵੀ ਐਂ ਹੋਇਆ ਪਿਆ, ਗੰਦਾ ਹੋ ਗਿਆ ਫੇਰ ਵੀ ਮਿੱਟੀ ਨਾਲ। ਤੇ ਇਹਦਾ ਵੀ ਲੱਗ ਗਿਆ, ਲੱਗੇ ਹੋਏ ਇੱਧਰ। ਲਾਸਟ ਅੱਜ ਦਾ ਕੰਮ ਆਹੀ ਰਹਿ ਗਿਆ ਆ, ਪਲਾਟ ਕੱਢਣਾ ਹੁਣ ਇਹਨਾਂ ਨੇ। ਤੇ ਇੱਧਰੋਂ ਚੱਕਤਾ ਕੰਮ ਇਹਨਾਂ ਨੇ, ਆਹ ਵਾਲਾ ਪਲਾਟ ਜਿਹੜਾ ਸੀ ਇਹ ਵੱਢਤਾ। ਰੋਟੀ ਖਾ ਕੇ ਮਜ਼ੇ ਮਜ਼ੇ ਲੱਗੇ ਹੋਏ, ਵਿਹਲੇ ਬੈਠੇ ਅੱਜ ਤਾਂ। ਤੇ ਹੁਣ ਇੱਧਰ ਲੱਗੇ ਹੋਏ ਆ, ਅੱਧੇ ਕੁ ਹੋ ਗਏ ਇੱਧਰ ਉੱਧਰ ਗਾਇਬ ਹੁਣ, ਅੱਧੇ ਕੁ ਲੱਗੇ ਹੋਏ ਆ ਜੀ। ਲਓ ਵੀ ਵਿਹਲੇ ਆ ਲਓ। ਚਲੋ ਚਲੋ ਜ਼ੋਰ ਨਾਲ। ਤੇ ਥੋੜੇ ਥੋੜੇ ਕਰਕੇ ਪਾ ਲੈਂਦੇ, ਹੁਣ ਔਖੇ ਹੋਣ ਡੇ ਆ।
ਕੀ? ਉਦੋਂ ਭਈਆ।
ਹਾਂ, ਇਹ ਸ਼ੈੱਡ ਦੀਆਂ ਜਿਹੜੀਆਂ ਆਪਾਂ ਚਾਦਰਾਂ ਜਿਹੀਆਂ ਲਾਈਆਂ, ਉਹਨਾਂ ਦਾ ਆਹ ਉੱਪਰੋਂ ਲੱਥੇ ਕਵਰ ਜੇ, ਫੋਮ ਜਿਹੀ ਚਾੜ੍ਹੀ ਹੋਈ ਉੱਤੇ ਪਲਾਸਟਿਕ ਦੀ। ਆਹ ਦੇਖ ਲਓ, ਘੱਟ ਖਾ ਲਿਆ ਕਰੋ। ਹੁਣ ਮੂੰਹ ਨਹੀਂ ਸਾਫ਼ ਕਰਦਾ। ਲਓ ਵੀ ਚੱਕੀ ਜਾਂਦਾ ਜੀ ਕੰਮ। ਉਹ ਉਧਰ ਉਹ ਦੇਖੋ ਵਿਹਲਾ ਬੰਦਾ, ਬਾਕੀਆਂ ਨੂੰ ਵੀ ਇਹਨੇ ਗੱਲਾਂ 'ਚ ਲਾਉਣਾ ਹੁੰਦਾ। ਸੋਨੂੰ ਭਾਜੀ ਵੀ ਆਈਟਮ ਹੀ ਆ। ਹਾਂ, ਹੁਣ ਦੱਸ ਕੀ ਕਹਿਣਾ? ਸ਼ੁਕਰ ਆ ਮੰਨ ਗਿਆ ਵਾ।
ਓਏ, ਇਹਦਾ ਫਸੇ ਰਹਿਣ ਦੇ ਉੱਤੇ। ਉਹ ਲਾਹ ਕੇ ਰੱਖ ਸਾਈਡ ਤੇ।
ਸ਼ਹਿਰ ਜਾਣ ਦਾ ਸੀ, ਕਹਿੰਦੇ ਚਲਾਓ, ਚਲਾਓ, ਚਲਾਓ ਹੋਈ ਬਈ ਠੰਡ ਦੇ ਮਾਰੇ। ਉਹ ਉਹਨੂੰ ਕਹੀ ਜਾਂਦਾ ਚਲਾ, ਉਹਨੂੰ ਕਹੀ ਜਾਂਦਾ ਚਲਾ। ਦੋ ਵਿਹਲੇ ਨਾਲ ਮੇਰੇ ਕੋਲ, ਮੈਂ ਵੀ ਵਿਹਲਾ।
ਸ਼ਹਿਰ ਚੱਲੇ, ਸ਼ਹਿਰ। ਅਗਲਾ ਤੇ ਜ਼ਿਆਦਾ ਹੀ ਵਿਹਲਾ ਆਣਾ। ਹੋਰ ਇਹ ਕੰਮ ਕਰਦਾ ਵਿਚਾਰਾ।
ਮੈਂ ਕੰਮ ਕਰਦਾ।
ਕੰਮ ਕਰਦਾ ਭਰਾਵਾ।
ਅਸੀਂ
ਇਸ ਟਾਈਮ ਨਿਕਲੀ ਦਾ ਘਰੋਂ, ਸਵੇਰ ਦੇ ਕੰਮ ਕਰੀਦੇ ਆ।
ਲੈ ਲੈ, ਤੁਸੀਂ ਸਾਰੀ ਦਿਹਾੜੀ ਵਿਹਲੇ ਹੁੰਦੇ ਵੀਰ।
ਸਾਡਾ ਇਸ ਵੇਲੇ ਕੰਮ ਦਾ ਟਾਈਮ ਹੁੰਦਾ ਤੇ ਤੁਸੀਂ ਆ ਜਾਂਦੇ।
ਤੁਸੀਂ ਲੈ ਜਾਂਦੇ ਸਾਨੂੰ ਸ਼ਹਿਰ ਵੀ ਸ਼ਹਿਰ ਚੱਲੀਏ। ਆਹ ਤੇ ਕੰਮ ਦਾ ਟਾਈਮ ਹੁੰਦਾ ਵੀਰ।
ਸ਼ਹਿਰ ਵੀ ਇਸ ਟਾਈਮ ਜਾਈਦਾ, ਹੋਰ ਇਸ ਟਾਈਮ ਜਾਈਦਾ ਸ਼ਹਿਰ, ਦੱਸ ਯਾਰ।
ਅਸੀਂ ਸਾਰਾ ਦਿਨ ਵਿਹਲੇ ਹੁੰਦੇ।
ਨਹੀਂ, ਮੈਂ ਖਾਸ ਕਰਕੇ ਸਾਰਾ ਦਿਨ ਹੀ ਵਿਹਲਾ। ਆ ਕੇ ਕਹਿੰਦਾ, ਟਰਾਲੀ ਦੇ ਕੁੰਡੇ ਕਿੱਥੇ ਆ? ਕਹਿੰਦਾ, ਕੁੰਡੇ ਕਿੱਥੇ ਰੱਖੇ ਆ?
ਨੇ ਕੰਮ ਕੱਢਤਾ ਸਾਰਾ ਯਾਰ।
ਕੰਮ ਕੱਢਦੇ ਕਦੋਂ ਦੀ, ਐਤਕੀ ਕੁੰਡੇ ਤੋੜਦੇ ਪਿਛਲੀ ਵਾਰ।
ਪਿਛਲੀ ਵਾਰ ਵੇਟ ਸਿੱਟਦਾ ਸੀ ਆਪਣੇ ਸੜਦਾ। ਵੇਟ ਮੋਹਰਲਾ। ਵੇਹਲੇ ਕੰਮ, ਹੁਣ ਟਰੈਕਟਰ ਸਟਾਰਟ ਕਰਕੇ ਬਹਿ ਗਿਆ, ਕਹਿੰਦਾ ਮੈਂ ਝੂਟਾ ਲੈ ਕੇ ਵੇਖਣਾ, ਸੀਟ ਤੇ ਬਹਿ ਕੇ ਵੇਖਣਾ ਲੈ ਦੱਸ। ਹੈਂ ਓਏ, ਸੀਟ ਦੀ ਰਿਪੋਰਟ ਦੱਸ, ਓਕੇ ਆ ਨਾ? ਸਵਾਦ ਆਉਂਦਾ ਨਾ ਬਹਿ ਕੇ?
ਸੀਟ ਦਾ ਨਜ਼ਾਰਾ, ਸੀਟ ਦਾ ਤਾਂ ਨਜ਼ਾਰਾ। ਨਹੀਂ ਲੈ ਕੇ ਆਉਣਾ ਰਾਤ ਹੀ ਦਿੰਦੇ ਆ ਉਹਨੂੰ।
ਪਵਾ ਦੇ, ਪਵਾ ਦੇ, ਆਲੂਆਂ ਪਟਾਈ ਤੋਂ ਪਹਿਲਾਂ ਪਹਿਲਾਂ ਪਵਾ ਦੇ ਬਸ। ਹੋਰ।
ਰੁਪਈਆ 15।
ਤੇ ਚਲੋ ਠੀਕ ਆ ਜੀ ਮਿੱਤਰੋ, ਵਲੌਗ ਦਾ ਕਰਦੇ ਆ ਐਂਡ, ਤੇ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਆ ਕਰੋ, ਤੇ ਬਾਕੀ ਕੱਲ੍ਹ ਨੂੰ ਨਵੇਂ ਵਲੌਗ 'ਚ ਮਿਲਦੇ ਆ ਜੀ। ਓਕੇ, ਧੰਨਵਾਦ ਜੀ।